ਵਾਸਤੇ ਸਾਨੂੰ ਸਮੇਂ-ਸਮੇਂ ਸਿਰ ਜਾਗਰੂਕ ਕੀਤਾ ਹੈ ਔਰ ਬਹੁਤ ਵੱਡਾ ਹਿੱਸਾ ਪਾਇਆ। ਉਹਦੇ ਨਾਲ ਹੀ ਜਿਵੇਂ ਕਹਾਂ, ਪੰਜਾਬ ਦੇ ਕਿਸਾਨ ਨੇ ਕਿਸੇ ਗੱਲ ਦੀ ਕਸਰ ਨਹੀਂ ਛੱਡੀ। ਜਿੰਨੀ ਮਿਹਨਤ, ਜਿੰਨੀ ਲਗਨ, ਜਿੰਨੀ ਸ਼ਰਧਾ ਆਪਣੇ ਵਿੱਚ ਹੈ, ਇਹਦੀ ਕਾਰਨ ਹੀ ਹੈ ਕਿ ਜਿਹੜੇ ਔਸਤਨ ਝਾੜ ਦੱਸੇ ਜਾਂਦੇ ਹੈ, ਔਸਤਨ ਉਪਜ ਦੱਸੀ ਜਾਂਦੀ ਹੈ, ਉਹਦੇ ਨਾਲੋਂ ਤਕਰੀਬਨ ਡੇਢ ਸਵਾਏ ਤੇ ਕਿਸਾਨ ਭਰਾਵਾਂ ਨੇ ਆਪਣੀ ਮਿਹਨਤ ਦੇ ਨਾਲ ਉਹਦੇ ਵਿੱਚ ਵੱਡਾ ਨਾਮਣਾ ਖੱਟਿਆ ਜਾਂ ਹਿੱਸਾ ਪਾਇਆ। ਸਾਡੇ ਦੇਸ਼ ਦੇ ਅੰਨ ਭੰਡਾਰ ਵਿੱਚ ਅਸੀਂ ਸਾਰੇ ਸੂਬਿਆਂ ਨਾਲੋਂ ਵੱਡਾ ਹਿੱਸਾ ਪਾਉਂਦੇ ਹਾਂ ਔਰ ਦੇਸ਼ ਦੀ ਜਿਹੜੀ ਆਤਮ ਨਿਰਭਰਤਾ ਕੀਤੀ ਹੈ, ਉਹ ਪੰਜਾਬ ਦੇ ਕਿਸਾਨ ਦਾ, ਪੰਜਾਬ ਦੇ ਬਾਗਾਨੀਆਂ ਦਾ ਬਹੁਤ ਵੱਡਾ ਹਿੱਸਾ ਹੈ। ਸੋ ਸਤਿਕਾਰਯੋਗ ਭਰਾਓ, ਇੰਨਾ ਕੁਝ ਕਰਨ ਦੇ ਬਾਵਜੂਦ ਵੀ ਸਾਨੂੰ ਬਹੁਤ ਸਾਰੀਆਂ ਸਮੱਸਿਆਵਾਂ, ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਵੇਂ ਅਸੀਂ ਫਸਲ ਪੈਦਾ ਵੀ ਕਰ ਲੈਂਦੇ ਹਾਂ, ਉਹਨੂੰ ਖਰੀਦਣ ਵਾਲੇ ਉਸ ਤਰ੍ਹਾਂ ਦੇ ਨਖਰੇ ਬਹੁਤ ਸਾਰੇ ਝੱਲਣੇ ਪੈਂਦੇ ਆ। ਮੈਂ ਸਾਰਿਆਂ ਅੱਗੇ ਇਹ ਬੇਨਤੀ ਕਰੂੰਗਾ ਕਿ ਸਮਾਂ ਵਿਗਿਆਨ ਦਾ ਹੈ, ਖੇਤੀ ਕਰਮਾ ਸੇਤੀ ਬਹੁਤ ਵੱਡੀ ਗੱਲ ਹੈ ਤਾਂ ਕਿਹਾ ਜਾਂਦਾ, ਪਰ ਇਹਦੇ ਨਾਲ ਜੇ ਅਸੀਂ ਇਹਦਾ ਸੰਭਾਲਾ ਇੱਕ ਇੱਕ ਦਿਨ ਨਾਲ ਰਹਿ ਕੇ ਕਰ ਸਕਾਂਗੇ ਤਾਂ ਤਾਂ ਹੀ ਅਸੀਂ ਕਾਮਯਾਬ ਹੋਵਾਂਗੇ। ਜਿਹੜੇ ਜ਼ਿਮੀਂਦਾਰ ਭਰਾ ਇਸ ਪਾਸੇ ਖਿਆਲ ਰੱਖਦੇ ਆ, ਉਹਨਾਂ ਨੂੰ ਸਨਮਾਨਿਤ ਵੀ ਤਾਂ ਹੀ ਕੀਤਾ ਜਾਂਦਾ, ਅਵਾਰਡ ਵੀ ਤਾਂ ਹੀ ਮਿਲਦੇ ਆ ਕਿ ਉਹਨਾਂ ਜ਼ਮੀਨਾਂ ਚੋਂ ਹੀ ਉਹ ਫਸਲਾਂ ਨੂੰ ਔਰ ਖਰਚੇ ਘੱਟ ਕਰਕੇ ਉਹਦੀ ਉਪਜ ਜ਼ਿਆਦਾ ਲਿਆ ਕੇ, ਮੁਨਾਫਾ ਲੈ ਕੇ ਆਪਣੇ ਜੀਵਨ ਨੂੰ ਖੁਸ਼ਹਾਲ ਕਰਦੇ ਆ। ਉੱਥੇ ਆਪਣੇ ਭਾਈਚਾਰੇ ਵਿੱਚ ਉਹਨਾਂ ਦਾ ਕੱਦ ਵੀ ਵੱਡਾ ਹੁੰਦਾ ਹੈ। ਸਮੇਂ ਦੇ ਨਾਲ ਸਾਡੇ ਨੌਜਵਾਨ ਬੱਚੇ ਪੜ੍ਹ ਲਿਖ ਗਏ ਆ, ਪੜ੍ਹਾਈ ਕਰ ਲਈ ਹੈ। ਹਰ ਇੱਕ ਬੰਦਾ ਸਮਝਦਾ ਜੇ ਮੈਂ ਪੜ੍ਹਾਈ ਕਰ ਲਈ ਤਾਂ ਨੌਕਰੀ ਮਿਲਣੀ ਚਾਹੀਦੀ ਹੈ। ਮੈਂ ਇਹਦੇ ਸਤਿਕਾਰਯੋਗ ਮੇਰੇ ਕਿਸਾਨ ਭਰਾਓ, ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰੂੰਗਾ, ਜੇ ਸਾਡੇ ਕੋਲੇ ਕੋਈ ਸਾਧਨ ਹੈ ਤੇ ਉਸ ਅਸੀਂ ਆਪਣੇ ਕਿੱਤੇ ਨੂੰ, ਧੰਦੇ ਨੂੰ ਵਧੀਆ ਢੰਗ ਨਾਲ ਚਲਾ ਸਕੀਏ ਤਾਂ ਉਹਦੇ ਵਿੱਚ ਇਹ ਨੌਕਰੀਆਂ ਨਾਲੋਂ ਜ਼ਿਆਦਾ ਆਮਦਨ ਤੇ ਜ਼ਿਆਦਾ ਸਾਡਾ ਮਾਨ ਸਨਮਾਨ ਹੈ।
ਤੁਹਾਡੀ ਕਿਰਪਾ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਤੁਹਾਡੇ ਆਸ਼ੀਰਵਾਦ ਤੇ ਅਰਦਾਸਾਂ ਨਾਲ ਮੈਨੂੰ ਆਪਣੀ ਵਜ਼ਾਰਤ ਵਿੱਚ ਸ਼ਾਮਲ ਕੀਤਾ ਹੈ। ਮੈਨੂੰ ਪੌਣੇ ਕੁ ਦੋ ਸਾਲ ਹੋ ਗਏ ਔਰ ਮੈਂ ਤੁਹਾਡੀ ਸੇਵਾ ਵਿੱਚ, ਮੈਨੂੰ ਜਿੱਥੇ ਵੀ ਪਤਾ ਲੱਗਦਾ, ਮੈਂ ਸਮਝਦਾ ਬਹੁਤ ਸਾਰੇ ਵਿੰਗ ਵਾਲਾ ਇਹ ਸਮਾਂ ਉਹ ਨਹੀਂ ਰਹਿ ਗਿਆ ਕਿ ਅਸੀਂ ਘਰੇ ਪਿਆ ਬੀ ਪਾ ਲਾਂਗੇ, ਅਸੀਂ ਆਪਣੀ ਰੂੜੀ ਪਾ ਦਿਆਂਗੇ ਜਾਂ ਨਹਿਰ 'ਚ ਪਾਣੀ ਆ ਗਿਆ ਉਹਦੇ ਨਾਲ ਖੇਤੀ ਕਰ ਲਾਂਗੇ। ਦਿਨ ਰਾਤ ਖੇਤੀ ਨਾਲ ਜੁੜਨਾ ਪੈਂਦਾ ਹੈ। ਉਹਦੇ ਵਿੱਚ ਵੀ ਫਿਰ ਵੱਡੀਆਂ ਹੇਰਾ ਫੇਰੀਆਂ ਦਾ ਸਾਹਮਣਾ, ਕਿਤੇ ਬੀ ਨਕਲੀ ਆ ਜਾਂਦਾ ਹੈ, ਕਿਤੇ ਦਵਾਈਆਂ ਨਕਲੀ ਆ ਜਾਂਦੀਆਂ, ਕਿਤੇ ਖਾਦਾਂ ਨਕਲੀ ਆ ਜਾਂਦੀਆਂ। ਪਰ ਜਦੋਂ ਦਾ ਤੁਹਾਡਾ ਭਰਾ ਬੱਚਾ ਇਸ ਪਾਸੇ ਆਇਆ ਤੇ ਮੈਂ ਸੈਂਕੜੇ ਲੋਕਾਂ ਨੂੰ ਉਹਨਾਂ ਤੇ ਜੇ ਇਹੋ ਜਿਹੀ ਸਖਤ ਕਾਰਵਾਈ ਕਰਕੇ ਔਰ ਉਹਦੇ ਲਈ ਜਿੱਥੇ ਵੀ ਤੁਹਾਡਾ ਕੋਈ ਸੁਨੇਹਾ ਲੱਗਿਆ ਵੀ ਇਹੋ ਜਿਹੀ ਗੱਲ ਹੁੰਦੀ ਹੈ ਤੇ ਉੱਥੇ ਮੈਂ ਆਪਣੇ ਅਧਿਕਾਰੀਆਂ ਨੂੰ ਪਹੁੰਚਣ ਦੇ ਲਈ ਔਰ ਸਖਤ, ਕੱਲ ਪਰਸੋਂ ਹੀ ਮਲੇਰਕੋਟਲੇ ਤੇ ਫਾਜ਼ਿਲਕਾ ਦੇ ਵਿੱਚ ਜਿੱਥੇ ਖਾਦ ਆਪਣੀ ਮਿਆਦ ਪੁਗਾ ਚੁੱਕੀ ਸੀ, ਉਹ ਸਾਨੂੰ ਤਾਂ ਦੁੱਖ ਇਸ ਗੱਲ ਦਾ ਹੈ, ਅਸੀਂ ਉਹਦੇ ਵਿੱਚ ਆਪ ਜ਼ਿੰਮੇਵਾਰ ਬਹੁਤ ਹੋ ਜਾਂਦੇ ਹਾਂ। ਸੁਸਾਇਟੀਆਂ 'ਚ ਉਹ ਖਾਦ ਵਿਕੀ ਜਾਂਦੀ ਹੈ, ਉਹ ਸਾਡੇ ਹੀ ਪ੍ਰਧਾਨ ਹੋਣ, ਸਾਡੇ ਹੀ ਮੈਂਬਰ ਹੋਣ, ਉਹ ਸੈਕਟਰੀ ਇਸ ਤਰ੍ਹਾਂ ਕਿਵੇਂ ਕਰ ਜਾਣ। ਸੋ ਸਤਿਕਾਰਯੋਗ ਭਰਾਓ, ਸਾਰੇ ਪਾਸੇ ਚੌਕਸੀ ਰੱਖਣੀ ਹੁਣ ਸਮੇਂ ਦੀ ਵੱਡੀ ਲੋੜ ਬਣ ਗਈ ਹੈ। ਇਸ ਦੇ ਲਈ ਬੇਝਿਜਕ ਹੋ ਕੇ ਮੇਰੇ ਨੰਬਰ ਤੇ ਕਿਤੇ ਵੀ ਤੁਹਾਨੂੰ ਲੱਗੇ, ਬੇਝਿਜਕ ਹੋ ਕੇ ਮੇਰੇ ਐਡਰੈਸ ਤੇ ਚਿੱਠੀ ਪਾ ਕੇ ਵੀ ਇੱਥੇ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ। ਮੈਂ ਆਪਣੇ ਅਧਿਕਾਰੀਆਂ ਨੂੰ, ਆਪਣੇ ਕਰਮਚਾਰੀਆਂ ਨੂੰ ਸਖਤੀ ਨਾਲ ਕਿਹਾ ਹੋਇਆ ਵੀ ਕੋਈ ਹੋਰ ਤੁਹਾਡੀ ਕਦੇ ਮੈਂ ਐਸੇ ਇਹੋ ਜਿਹੀ ਗੱਲ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਵਾਲਿਆਂ 'ਚ ਨਹੀਂ, ਪਰ ਜੇ ਕਿਸਾਨ ਨਾਲ ਹੁੰਦਾ ਧੋਖਾ ਹੈ, ਉਸ ਨੂੰ ਦੇਖਣਾ ਮੇਰੇ ਵਾਸਤੇ ਬਹੁਤ ਔਖਾ ਗੱਲ ਹੈ। ਉਹ ਕੀਤੇ ਦਾ ਜਿਹੜਾ ਕੋਈ ਦੁਕਾਨਦਾਰ ਵਪਾਰੀ ਆਪਣਾ ਪਾਊਗਾ, ਉਹਦੇ ਨਾਲ ਜਿਹੜਾ ਉੱਥੋਂ ਦਾ ਜ਼ਿੰਮੇਵਾਰ ਨੇੜਲਾ ਅਧਿਕਾਰੀ ਵੀ ਹੋਊਗਾ। ਇਸ ਲਈ ਮੈਂ ਤੁਹਾਡਾ ਸਹਿਯੋਗ ਮੰਗੂੰਗਾ, ਆਪਾਂ ਰਲ ਮਿਲ ਕੇ, ਕਿਉਂਕਿ ਸਾਡੇ ਕੋਲੇ ਸਾਧਨ ਹੀ ਇਹ ਹੈ, ਅਸੀਂ ਰੋਟੀ ਇਸ ਨਾਲ ਖਾ ਸਕਦੇ ਹਾਂ ਖੇਤੀ ਕਰਨ ਦੇ ਨਾਲ। ਇਹਦੇ ਨਾਲ ਮੈਂ ਇੱਕ ਹੋਰ ਤੁਹਾਨੂੰ ਸਤਿਕਾਰਯੋਗ ਭਰਾਓ ਬੇਨਤੀ ਕਰੂੰਗਾ, ਮੈਨੂੰ ਮੰਤਰੀ ਬਣ ਕੇ ਕਈ ਥਾਵਾਂ ਤੇ ਜਾਣ ਦਾ ਸਮਾਂ ਸਮਾਂ ਮਿਲਿਆ, ਸੁਭਾਗ ਪ੍ਰਾਪਤ ਹੋਇਆ। ਇਹੋ ਜਿਹੇ ਮੇਲੇ ਜਿਹੜੇ ਪਸ਼ੂਆਂ ਦੇ ਵੀ ਬਹੁਤ ਵੱਡੇ ਲੱਗਦੇ ਰਹੇ ਔਰ ਉੱਥੇ ਜਾ ਕੇ ਦਿਲ ਰਾਜੀ ਹੁੰਦਾ ਹੈ ਜਦੋਂ ਕਹਿੰਦੇ ਆ ਵੀ ਸਾਡੀ ਮੱਝ ਤਿੰਨ ਲੱਖ ਦੀ ਹੈ, ਚਾਰ ਲੱਖ ਦੀ ਹੈ, ਪੰਜ ਲੱਖ ਦੀ ਹੈ, ਸਾਡੀ ਗਾਂ ਡੇਢ ਲੱਖ ਦੀ ਹੈ, ਤਿੰਨ ਲੱਖ ਦੀ ਹੈ, ਚਾਰ ਲੱਖ ਦੀ ਹੈ। ਘੋੜੇ ਤਾਂ ਚਲੋ ਵੱਡਾ ਵਪਾਰ ਹੈ, ਤਾਂ ਸੱਤਰ ਸੱਤਰ ਅੱਸੀ ਅੱਸੀ ਲੱਖ ਤੇ ਪਹੁੰਚ ਜਾਂਦੇ ਆ। ਉਹ ਕਿਤੇ ਕੋਲੋਂ ਦੂਰੋਂ ਨਹੀਂ ਆਉਂਦੇ, ਉਹ ਤੁਹਾਡੇ ਲਈ ਤੁਹਾਨੂੰ ਥੋੜੀ ਜਿਹੀ ਮਿਹਨਤ ਕਰਨ ਦੀ ਲੋੜ ਹੈ ਇਸ ਖੇਤੀ ਦੇ ਨਾਲ। ਜੇ ਅਸੀਂ ਜੁੜਵਾਂ ਧੰਦਾ ਕਿਹਾ ਤਾਂ ਸਹਾਇਕ ਜਾਂਦਾ, ਪਰ ਜਿਵੇਂ ਉਹਨਾਂ ਦੀਆਂ ਕੀਮਤਾਂ ਹੋਣ ਲੱਗ ਗਈਆਂ, ਕਿੱਲੇ ਦੀ ਸਾਡੀ ਆਮਦਨ ਇੱਕ ਥਾਂ ਆ ਕੇ ਖੜ ਗਈ, ਇੱਕ ਲੱਖ ਰੁਪਈਆ ਅਸੀਂ ਕਮਾ ਸਕਦੇ ਹਾਂ ਬਾਹਲੇ ਤੋਂ ਬੜਾ ਜ਼ੋਰ ਲਾ ਕੇ। ਪਰ ਜੇ ਤੁਹਾਡੇ ਕੋਲੇ ਚੰਗੀ ਨਸਲ ਦੀ ਗਾਂ ਮੱਝ ਆ ਜਾਂਦੀ ਹੈ ਤਾਂ ਉਹਦੇ ਵਿੱਚ ਤੁਹਾਨੂੰ ਬਹੁਤ ਵੱਡਾ, ਕਿਉਂਕਿ ਉਹਦਾ ਬੱਚਾ ਕਈ ਵਾਰੀ ਕਈ ਲੱਖਾਂ ਦਾ ਵਿਕਣ ਵਾਲਾ ਮਿਲ ਜਾਂਦਾ ਹੈ, ਘੋੜੀ ਦਾ ਬੱਚਾ ਕਈ ਲੱਖਾਂ ਦਾ ਵਿਕਣ ਵਾਲਾ ਹੋ ਜਾਂਦਾ, ਜਿਹਦੇ ਨਾਲ ਘਰ ਦੀ ਕਾਇਆ ਕਲਪ ਦੂਰ ਹੋ ਜਾਂਦੀ ਹੈ, ਜਿਹਦੇ ਨਾਲ ਸਾਡੇ ਘਰ ਦੇ ਬੱਚੇ ਜੀ ਉਸ ਪਾਸੇ ਵੀ ਲੱਗਦੇ ਆ ਔਰ ਬਹੁਤ ਸਾਰਾ ਜਿਹੜਾ ਅਸੀਂ ਆਪਣੇ ਘਰ ਦਾ ਜਿਹੜਾ ਆਮਦਨ ਦੇ ਵਿੱਚ ਵਾਧਾ ਵੀ ਕਰ ਸਕਦੇ ਹਾਂ। ਪਰ ਜ਼ਰੂਰਤ ਹੈ, ਮੈਨੂੰ ਤਾਂ ਇਸ ਗੱਲ ਦਾ ਵੀ ਦੁੱਖ ਆਉਣ ਲੱਗਿਆ ਜਦੋਂ ਅਸੀਂ ਜ਼ਿਮੀਂਦਾਰਾ ਕਰਦੇ ਹੋਏ ਵੀ ਘਰਾਂ ਦੇ ਵਿੱਚੋਂ ਪਸ਼ੂ ਕੱਢਣ ਲੱਗ ਗਏ ਆ ਕਿ ਇਹਦੀ ਯਾਰ ਕੋਈ ਫਾਇਦਾ ਨਹੀਂ। ਫਾਇਦਾ ਸਤਿਕਾਰਯੋਗ ਭਰਾਓ ਮੋਟਰਸਾਈਕਲ ਦਾ ਕੀ ਹੈ, ਫਾਇਦਾ ਕਾਰ ਦਾ ਕੀ ਹੈ? ਉਹਦੇ ਤੇ ਤਾਂ ਤੇਲ ਰੋਜ਼ ਦਾ ਬਾਲਦੇ ਆ। ਸਾਡੇ ਲਈ ਉਹ ਦੁੱਧ ਵੀ ਦਿੰਦਾ, ਸਾਡੇ ਲਈ ਆਮਦਨ ਵੀ ਹੈ, ਪਰ ਉਹਨੇ ਸੰਭਾਲਣ ਦੇ ਲਈ ਥੋੜੀ ਖੇਚਲ ਕਰਨ ਦੀ ਲੋੜ ਹੈ। ਅੱਗੇ ਅਸੀਂ ਸਾਰੇ ਘਰ ਦੇ ਜੀ ਪਰਿਵਾਰ, ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਵਾਂ ਨਾਲ ਰਲ ਕੇ ਇਹ ਪਸ਼ੂਆਂ ਦੇ ਧੰਦੇ ਵਿੱਚ ਹਿੱਸਾ ਪਾ ਲੈਂਦੇ ਸੀ। ਅਸੀਂ ਐਡੇ ਔਖੇ ਨਹੀਂ ਸੀ, ਸਾਡੇ ਕੋਲ ਸਾਧਨ ਵੀ ਬਹੁਤ ਹੋ ਗਏ, ਫਿਰ ਵੀ ਅਸੀਂ ਥੋੜੀ ਜਿਹੀ ਔਖ ਮਹਿਸੂਸ ਕਰ ਰਹੇ ਹਾਂ। ਕਾਰਨ ਇਹ ਆ ਕਿ ਜਿਹੜਾ ਰਲ ਮਿਲ ਕੇ ਦਾ ਕੰਮ ਸੀ, ਜਿਹੜਾ ਸਾਡਾ ਸਾਂਝਾ ਕੰਮ ਸੀ, ਉਸ ਨੂੰ ਅਸੀਂ ਛੱਡ ਕੇ ਅਸੀਂ ਆਪੋ ਆਪਣੇ ਥਾਂ ਤੇ ਹੁੰਦੇ ਜਾਂਦੇ ਹਾਂ। ਸੋ ਸਤਿਕਾਰਯੋਗ ਭਰਾਓ, ਮੈਂ ਇੱਕ ਬੇਨਤੀ ਕਰੂੰਗਾ, ਅਸੀਂ ਕਿਉਂਕਿ ਬਹੁਤ ਸਾਰੀਆਂ ਮੈਂ ਪਹਿਲਾਂ ਬੇਨਤੀ ਕੀਤੀ ਹੈ ਵੀ ਸਾਨੂੰ ਸਮੱਸਿਆਵਾਂ ਝੱਲਣੀਆਂ ਪੈਂਦੀਆਂ, ਬੀਜਣ ਤੋਂ ਲੈ ਕੇ ਵੱਢਣ ਤੱਕ ਤੇ ਵੇਚਣ ਤੱਕ। ਇਸ ਲਈ ਅਸੀਂ ਉਹ ਪ੍ਰਮਾਣਿਤ ਫਸਲਾਂ ਬੀਜੀਏ ਜਿਹੜੇ ਝੋਨੇ ਯੂਨੀਵਰਸਿਟੀ ਵੱਲੋਂ ਦੱਸਿਆ ਗਿਆ ਇੱਕ ਸੌ ਛੱਬੀ ਦੀ ਗੱਲ, ਉਹਦੇ ਲਈ ਸਰਕਾਰ ਨੂੰ ਵੀ ਖੜਨਾ ਪੈਂਦਾ ਤੁਹਾਡੇ ਨਾਲ, ਵਪਾਰੀ ਵੀ ਨਾ ਨਹੀਂ ਕਰ ਸਕਦਾ। ਕਈ ਵਾਰੀ ਹਾਈਬ੍ਰਿਡ ਦੀਆਂ ਦੂਸਰੀਆਂ ਜਿਹੜੀਆਂ ਕਿਸਮਾਂ ਪੰਜ ਚਾਰ ਮਣ ਠੀਕ ਆ, ਵਜਨ ਵੱਧ ਵੀ ਦੇ ਸਕਦੀਆਂ ਹੋਣਗੀਆਂ, ਪਰ ਉਹਦੇ ਕਰਕੇ ਸਾਰੀ ਫਸਲ ਤੇ ਉਹ ਜਿਹੜਾ ਵਪਾਰੀ, ਜਿਹੜਾ ਖਰੀਦਣ ਵਾਲਾ, ਉਹ ਕਈ ਵਾਰੀ ਕਹਿ ਦਿੰਦਾ ਵੀ ਇਹ ਤਾਂ ਹਾਈਬ੍ਰਿਡ ਹੈ, ਉਹਦੇ ਤੇ ਫਿਰ ਰੌਲੇ ਰੱਪੇ ਵੱਧਦੇ ਹੈ। ਮੈਂ ਤੁਹਾਨੂੰ ਕਹੂੰਗਾ ਕਿ ਆਪਣੀਆਂ ਜਿਹੜੀਆਂ ਪ੍ਰਮਾਣਿਤ ਫਸਲਾਂ ਜਿਹੜੀਆਂ ਬੀਜ ਸਕਦੇ ਆ, ਉਹਦੇ ਲਈ ਸਾਡੇ ਯੂਨੀਵਰਸਿਟੀ ਦੇ ਅਧਿਕਾਰੀ, ਆਪਣੇ ਖੇਤੀਬਾੜੀ ਮਹਿਕਮੇ ਦੇ ਅਧਿਕਾਰੀ ਔਰ ਕਰਮਚਾਰੀ ਪਿੰਡ ਪੱਧਰ ਤੱਕ, ਮੈਂ ਏਡੀਓ, ਇੰਸਪੈਕਟਰ ਉਹਨਾਂ ਨੂੰ ਜਦੋਂ ਦਾ ਆਇਆ ਉਸ ਵੇਲੇ ਕਿਹਾ ਵੀ ਤੁਸੀਂ ਫਸਲ ਬੀਜਣ ਵੇਲੇ, ਫਸਲ ਨੂੰ ਤਿਆਰ ਕਰਨ ਵਾਲੇ ਇੱਕ ਵਾਰੀ ਜਦੋਂ ਪਿੰਡ ਵਿੱਚ ਜਾਓਗੇ, ਗੁਰਦੁਆਰੇ ਹੋਕਾ ਦੇ ਕੇ ਵੀ ਮੈਂ ਇੱਥੇ ਆਇਆ, ਔਰ ਜੇ ਕਿਸੇ ਕਿਸਾਨ ਭਰਾ ਨੇ ਕੋਈ ਰਾਏ ਲੈਣੀ ਹੈ, ਕੋਈ ਮਸ਼ਵਰਾ ਕਰਨਾ, ਤਾਂ ਉਹਨੂੰ ਮਿਲ ਕੇ ਚੰਗੀ ਸੇਧ ਲੈ ਸਕਦੇ ਆ। ਇਹ ਮੁੰਡਿਆਂ ਨੇ ਕਾਫੀ ਕਾਫੀ ਸਾਲ ਆਪਣੀ ਪੜ੍ਹਾਈ ਕਰਕੇ ਔਰ ਬਾਅਦ ਵਿੱਚ ਨੌਕਰੀਆਂ ਵਿੱਚ ਆਉਂਦੇ ਆ। ਜਿਹੜੇ ਪਿੰਡ ਵਿੱਚ ਇਹ ਸਾਡੇ ਅਧਿਕਾਰੀ ਕਰਮਚਾਰੀ ਤੁਹਾਡਾ ਸਾਥ ਨਹੀਂ ਦਿੰਦੇ, ਜੇ ਗੱਲ ਨਹੀਂ ਹੁੰਦੀ, ਜੇ ਤੁਸੀਂ ਮੇਰੇ ਤੱਕ ਨਹੀਂ ਪਹੁੰਚਾਉਂਦੇ, ਫਿਰ ਤੁਹਾਡੇ ਵਾਸਤੇ ਵੀ ਕੋਈ ਚੰਗੀ ਗੱਲ ਨਹੀਂ। ਸਾਰੇ ਰਲ ਮਿਲ ਕੇ ਇਹਦੇ ਵਿੱਚ ਸੁਧਾਰ ਕਰ ਸਕਦੇ ਆ। ਫਿਰ ਦੁਬਾਰੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਬੜਾ ਚੌਕਸੀ ਦਾ ਸਮਾਂ ਹੈ, ਇੱਕ ਇੱਕ ਮਿੰਟ ਵੇਖ ਕੇ ਨਿਗਰਾਨੀ ਨਾਲ ਫਿਰ ਹੀ ਅਸੀਂ ਆਪਣੀਆਂ ਫਸਲਾਂ ਨੂੰ ਪਾਲ ਸਕਦੇ ਹਾਂ, ਫਿਰ ਹੀ ਅਸੀਂ ਆਪਣੀਆਂ ਫਸਲਾਂ ਨੂੰ ਵੇਚ ਸਕਦੇ ਹਾਂ। ਆਪਾਂ ਨਰਮੇ ਦੀ ਪਹਿਲਾਂ ਚਾਰ ਚੁਫੇਰੇ ਬਹੁਤ ਵੱਡੀ ਕਾਸ਼ਤ ਹੁੰਦੀ ਸੀ, ਬਹੁਤ ਘਟ ਗਈ, ਮੌਸਮ ਦਾ ਫਰਕ ਪੈ ਗਿਆ ਔਰ ਹਾਈਬ੍ਰਿਡ ਬੀਜ ਆ ਗਏ, ਹੌਲੀ ਹੌਲੀ ਅਸੀਂ ਆਪਣੇ ਘਰ ਦੇ ਬੀਜਾਂ ਨੂੰ ਛੱਡ ਕੇ ਉਹ ਅਸੀਂ ਉਹਨਾਂ ਤੇ ਨਿਰਭਰ ਹੋ ਗਏ, ਉਹਨਾਂ ਤੇ ਉਹ ਮਿਲਾਵਟਾਂ ਵਾਲੇ ਤੇ ਉਹ ਜਿਹੜੇ ਸਿਸਟਮ ਚੱਲਦੇ ਆ ਸਾਰਾ ਆਪਾਂ ਵੀ ਦੇਖਦੇ ਆ, ਪਰ ਉਹਨਾਂ 'ਚ ਸਾਰੇ ਮਾੜੇ ਨਹੀਂ ਹੋ ਸਕਦੇ। ਜੇ ਥੋੜਾ ਜਿਹਾ ਅਸੀਂ ਧਿਆਨ ਦਈਏ, ਖਿਆਲ ਕਰੀਏ, ਪ੍ਰਮਾਣ ਇੱਥੇ ਲਿਖੀਆਂ ਹੋਈਆਂ ਤਕਰੀਬਨ ਉਨਾਹਠ ਕਿਸਮਾਂ ਨਰਮੇ ਦੀਆਂ, ਉਹਨੂੰ ਜੇ ਤੁਸੀਂ ਵੇਖ ਕੇ ਉਹਨਾਂ ਦੇ ਵਿੱਚੋਂ ਤਸੱਲੀ ਆਏ, ਜਿਹੜਾ ਤੁਹਾਡਾ ਦੁਕਾਨਦਾਰ ਉਹ ਤੋਂ ਬੀਜ ਲਓਗੇ। ਇਹ ਤੋਂ ਇਲਾਵਾ ਇੱਕ ਜਿਹੜੀ ਨਰਮ ਕਪਾਹ ਦੀ ਨਵੀਂ ਕਿਸਮ ਕੱਢੀ ਹੈ, ਜਿਹਦਾ ਝਾੜ ਵੀ ਨੌ ਦਸ ਕੁਇੰਟਲ ਹੈ, ਚੰਗਾ ਹੈ, ਦੇਸੀ ਕਪਾਹ ਹੈ ਔਰ ਉਸੇ ਬੀਜ ਤੋਂ ਦੁਬਾਰੇ ਬੀਜੀ ਜਾਇਆ ਕਰਨੀ ਹੈ। ਮੈਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਅਸੀਂ ਉਹਦੀ ਜ਼ਰੂਰ ਉਧਰਲੇ ਪਾਸੇ ਆਈਏ ਕਿ ਅਸੀਂ ਆਪਣੇ ਘਰੇ ਬਖਾਰੀ ਚੋਂ ਚੱਕ ਕੇ ਦਾਣੇ ਬੀਜ ਲੈਂਦੇ ਸਾਂ, ਉਸੇ ਨਾਲ ਵਾਰੇ ਨਿਆਰੇ ਹੋ ਜਾਂਦੀ ਸੀ। ਹੁਣ ਅਸੀਂ ਆਏ ਵਾਰੀ ਇਸ ਵਾਰ ਵੇਖ ਰਹੇ ਹਾਂ ਵੀ ਕਿਹੜੀ ਫਸਲ ਆਊਗੀ, ਕਿਹੜੀ ਕਿਸਮ ਆਊਗੀ। ਸਤਿਕਾਰਯੋਗ ਭਰਾਓ, ਫਿਰ ਵੀ ਤੁਸੀਂ ਅਸੀਂ ਰਲ ਕੇ ਯੂਨੀਵਰਸਿਟੀ, ਸਾਡਾ ਖੇਤੀਬਾੜੀ ਮਹਿਕਮਾ ਬਹੁਤ ਵੱਡਾ ਹਿੱਸਾ ਪਾਉਂਦੇ ਆ, ਰਲ ਮਿਲ ਕੇ ਫਿਰ ਵੀ ਇਸ ਨੂੰ ਹੋਰ ਸੁਧਾਰਨਾ ਹੈ। ਤੁਹਾਡਾ ਹਮੇਸ਼ਾ ਮੈਂ ਇਸ ਗੱਲ ਵਿੱਚ ਸਾਥ ਚਾਹੂੰਗਾ, ਸਹਿਯੋਗ ਚਾਹੂੰਗਾ। ਮੈਂ ਤੁਹਾਡਾ ਚਾਕਰ ਨੌਕਰ ਹੋ ਕੇ ਦਿਨ ਰਾਤ ਜਦੋਂ ਵੀ ਮਰਜ਼ੀ ਮੇਰੀ ਲੋੜ ਹੋਈ ਮੈਂ ਤੁਹਾਡੇ ਨਾਲ ਹੋਵਾਂਗਾ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਜ਼ਿੰਦਗੀ ਕਈ ਵਾਰੀ ਉਹਨਾਂ ਰੁਝੇਵਿਆਂ ਚੱਲਦੀ ਰਹਿੰਦੀ ਹੈ। ਤੁਹਾਡੇ ਕੋਲੇ ਬੈਠ ਕੇ ਤੁਹਾਡੇ ਹੋਰ ਵੀ ਆ ਸਾਰੀ ਜਿਹੜੀ ਨੁਮਾਇਸ਼ ਲੱਗੀ ਹੈ ਵੀ ਦੇਖਣ ਦਾ ਮੇਰਾ ਦਿਲ ਸੀ, ਪਰ ਮੈਂ ਇੱਕ ਮੇਰੇ ਨੇੜੇ ਦੇ ਜਿਹੜੇ ਸਾਥੀ ਹੈ ਉਹਨਾਂ ਦੀ ਮਾਤਾ ਜੀ ਦਾ ਭੋਗ ਹੈ, ਉਹਦੇ ਵਿੱਚ ਮੈਂ ਪਹੁੰਚਣਾ। ਮੈਂ ਇਸ ਗੱਲ ਇਸ ਤੇ ਤੋਂ ਤੋਂ ਸਾਰਿਆਂ ਤੋਂ ਇਸ ਗੱਲ ਦੀ ਮਾਫੀ ਚਾਹੂੰਗਾ। ਦੁਬਾਰਾ ਫੇਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੁਹਾਡੇ ਵਿੱਚੋਂ ਆ, ਤੁਹਾਡੇ ਚੋਂ ਅਸੀਂ ਅਸੀਂ ਪਹਿਲਾਂ ਕੋਈ ਬਾਹਰ ਦੀ ਕੰਮ ਕਰਦੇ ਸੀ, ਇਹੀ ਜਿੰਨੀ ਕੁ ਖੇਤੀ ਹੁੰਦੀ ਸੀ ਜਾਂ ਇਹੋ ਕੰਮ ਕਰਨ ਵਾਲਿਆਂ ਚੋਂ ਹੈ। ਦੁੱਖ ਤਕਲੀਫਾਂ ਨੂੰ ਜਾਣਦੇ ਆ, ਪਾਣੀ ਦੀ ਲੋੜ ਕਰਿਓ ਇਹੀ ਤੇ ਇਸ ਕਰਕੇ ਵੀ ਅਪ੍ਰੈਲ ਦੇ ਵਿੱਚ ਸ਼ੁਰੂ ਕਰ ਦਿੱਤਾ ਗਿਆ। ਨਹਿਰਾਂ ਦਾ ਜਿਹੜਾ ਜ਼ਮੀਨੀਕਰਨ ਤਕਰੀਬਨ ਸਾਰੇ ਸੂਏ ਕੱਸੀਆਂ ਪੱਕੀਆਂ ਔਰ ਜਿਹੜਾ ਉਹਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ। ਬਿਜਲੀ ਤੁਹਾਨੂੰ ਜਦੋਂ ਝੋਨੇ ਦੀ ਲਵਾਈ ਤੋਂ ਲੈ ਕੇ ਤੇ ਉਹਨੂੰ ਸਾਰਾ ਪਾਲਣ ਦੇ ਲਈ ਕਦੇ ਖਾਤਾ ਇਹਨਾਂ ਤੇ ਵੀ ਨਿਗਰਾਨੀ ਰੱਖਣੀ ਸਹਿਯੋਗ ਦੀ ਬਹੁਤ ਵੱਡੀ ਲੋੜ ਹੋਊਗੀ। ਸਾਰਿਆਂ ਦਾ ਬਹੁਤ ਧੰਨਵਾਦ। ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ।